ਜਦੋਂ ਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਿੰਘਾਂ ਦੇ ਸਮੇਤ ਜਦੋਂ ਉਹ ਸਰਸਾ ਨਦੀ ਨੂੰ ਪਾਰ ਕਰਕੇ ਮਲਕਪੁਰ ਪਹੁੰਚਦੇ ਹਨ, ਇੱਥੇ ਮਲਕਪੁਰ ਰੰਗੜਾਂ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਿੰਘਾਂ ਦੀ ਜੋ ਝੜਪ ਹੁੰਦੀ ਹੈ, ਉਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਹਨ। ਜ਼ਖਮੀ ਹਾਲਤ ਵਿੱਚ ਗੁਰੂ ਸਾਹਿਬ ਜਾਣਦੇ ਹੋਏ ਕਿ ਇਹ ਅੱਗੇ ਨਹੀਂ ਜਾ ਸਕਦੇ, ਉਹਨਾਂ ਨੂੰ ਨਿਹੰਗ ਖਾਨ ਦੀ ਕੋਲ ਹਵੇਲੀ ਦੇ ਵਿੱਚ ਲਿਆ ਕੇ ਨਿਹੰਗ ਖਾਨ ਨੂੰ ਕਹਿੰਦੇ ਹਨ ਕਿ ਇਹਨਾਂ ਸਿੰਘਾਂ ਦੀ ਸੇਵਾ ਕਰਨੀ ਹੈ। ਸੋ ਨਿਹੰਗ ਖਾਨ ਦੀ ਸੁਪੁੱਤਰੀ ਬੀਬੀ ਮੁਮਤਾਜ਼, ਜੋ ਕਿ ਭਾਈ ਬਚਿੱਤਰ ਸਿੰਘ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ, ਲੇਕਿਨ ਬਹੁਤ ਹੀ ਜ਼ਿਆਦਾ ਜ਼ਖਮੀ ਹੋਣ 'ਤੇ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਨੂੰ ਪ੍ਰਾਪਤ ਕਰ ਗਏ। ਲੇਕਿਨ ਰੋਪੜ ਦੇ ਥਾਣੇਦਾਰ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਨਿਹੰਗ ਖਾਨ ਦੇ ਕੋਲ ਹਵੇਲੀ ਵਿੱਚ ਆਏ ਹਨ, ਤਾਂ ਉਹ ਤਲਾਸ਼ੀ ਲੈਣ ਲਈ ਪਹੁੰਚਦੇ ਹਨ ਅਤੇ ਜਦੋਂ ਨਿਹੰਗ ਖਾਨ ਦੀ ਹਵੇਲੀ ਨੂੰ ਦੇਖਣ ਤਾਂ ਇੱਕ ਕਮਰੇ ਦੇ ਵਿੱਚ ਨਿਹੰਗ ਖਾਨ ਜੀ ਆਪ ਹੀ ਕਹਿੰਦੇ ਹਨ ਕਿ ਖਾਨ ਜੀ, ਤੁਸੀਂ ਸਾਰੀ ਹਵੇਲੀ ਦੇਖ ਸਕਦੇ ਹੋ, ਲੇਕਿਨ ਉਹ ਕਮਰੇ ਦੇ ਵਿੱਚ ਮੇਰੇ ਦਾਮਾਦ ਅਤੇ ਮੇਰੀ ਲੜਕੀ ਹੈ। ਇਹ ਗੱਲ ਸੁਣ ਕੇ ਬੀਬੀ ਮੁਮਤਾਜ਼ ਆਪਣੇ ਪਿਤਾ ਦੇ ਬੋਲਾਂ ਨੂੰ ਸੁਣ ਕੇ, ਜਦੋਂ ਭਾਈ ਬਚਿੱਤਰ ਸਿੰਘ ਜੀ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ, ਤਾਂ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਜੀ ਨੂੰ ਹੀ ਆਪਣਾ ਪਤੀ ਮੰਨ ਕੇ ਸਾਰੀ ਉਮਰ ਹੀ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਕੇ ਇੱਕ ਸੌ ਲਗਭਗ ਚੌਂਤੀ ਸਾਲ ਦੀ ਉਮਰ ਦੇ ਵਿੱਚ ਸਰੀਰ ਨੂੰ ਤਿਆਗਦੇ ਹਨ। ਅਤੇ ਰੋਜ਼ਾਨਾ ਹੀ ਬੀਬੀ ਜੀ ਜੋ ਕਿ ਖੁਦਾ ਪ੍ਰਸਤੀ ਦੇ ਨਾਲ ਨਾਲ ਪ੍ਰਭੂ ਭਗਤੀ ਦੇ ਨਾਲ ਜੁੜਦੇ ਹਨ, ਤਾਂ ਆਪਣੇ ਪਿਤਾ ਜੀ ਨੂੰ ਇਕਾਂਤਵਾਸ ਜਗ੍ਹਾ ਬਣਾ ਕੇ ਦੇਣ ਦੀ ਕਹਿੰਦੇ ਹਨ। ਤਾਂ ਉਹਨਾਂ ਨੇ ਪਿੰਡ ਬੜੀ ਦੇ ਵਿੱਚ ਬੀਬੀ ਮੁਮਤਾਜ਼ ਜੀ ਦੇ ਲਈ ਇੱਕ ਵੱਖਰਾ ਇਕਾਂਤ ਦੇ ਵਿੱਚ ਜਗ੍ਹਾ ਬਣਾ ਕੇ ਦਿੱਤੀ ਹੈ, ਉੱਥੇ ਖੂਹ ਵੀ ਹੈ। ਸੋ ਉਸ ਸਥਾਨ 'ਤੇ ਬੀਬੀ ਜੀ ਲਗਭਗ ਇੱਕ ਸੌ ਚੌਂਤੀ ਸਾਲ ਦੀ ਉਮਰ ਨੂੰ ਪ੍ਰਾਪਤ ਹੋ ਕੇ ਉਸ ਅਕਾਲ ਪੁਰਖ ਖੁਦਾ ਦੇ ਚਰਨਾਂ 'ਚ ਜਾ ਪਹੁੰਚਦੇ ਹਨ। ਅਤੇ ਇਹ ਵੀ ਇਤਿਹਾਸ ਕਹਿੰਦਾ ਹੈ ਕਿ ਬੀਬੀ ਜੀ ਜੋ ਕਿ ਬਸੀ ਪਠਾਣਾ ਵਿਖੇ ਉਹਨਾਂ ਦੀ ਮੰਗਣੀ ਕੀਤੀ ਹੋਈ ਸੀ, ਲੇਕਿਨ ਜਦੋਂ ਪਿਤਾ ਨਿਹੰਗ ਖਾਨ ਨੇ ਕਿਹਾ ਕਿ ਮੇਰਾ ਦਾਮਾਦ ਅਤੇ ਲੜਕੀ ਹੈ, ਤਾਂ ਉਸ ਤੋਂ ਉਪਰੰਤ ਉਹਨਾਂ ਨੇ ਜਿੱਥੇ ਮੰਗਣੀ ਕੀਤੀ ਹੋਈ ਸੀ, ਮੰਗਣੀ ਵਿਆਹ ਤੋਂ ਨਿਕਾਹ ਕਰਨ ਤੋਂ ਇਨਕਾਰ ਕਰ ਦਿੱਤਾ। ਪ੍ਰਭੂ ਭਗਤੀ ਦੇ ਵਿੱਚ ਹੀ ਸਾਰੀ ਉਮਰ ਗੁਜ਼ਾਰ ਕੇ ਇੱਕ ਸੌ ਚੌਂਤੀ ਸਾਲ ਦੀ ਉਮਰ ਨੂੰ ਪ੍ਰਾਪਤ ਹੋ ਕੇ ਉਸ ਖੁਦਾ ਦੇ ਚਰਨਾਂ ਜਾ ਬਿਰਾਜਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।